Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸਾਬਤੇ ਔਲੇ ਤੇ ਮਿਰਚਾਂ ਦਾ ਅਚਾਰ। ਕਿਲੋ ਆਪਾਂ ਔਲੇ ਲਏ ਨੇ। ਔਲਿਆਂ ਨੂੰ ਆਪਾਂ ਧੋ ਕੇ ਸੁਕਾ ਲਿਆ। ਪਾਈਆ ਆਪਾਂ ਮਿਰਚਾਂ ਪਾਵਾਂਗੇ ਇਹਦੇ ਵਿੱਚ, ਹਰੀਆਂ ਤੇ ਲਾਲ ਮਿਰਚਾਂ। ਆਪਾਂ ਮਿਰਚਾਂ ਨੂੰ ਇਸ ਤਰ੍ਹਾਂ ਟੱਕ ਦੇ ਲਿਆ ਸਾਰੀਆਂ ਨੂੰ। ਆਹ ਆਪਾਂ ਅਚਾਰ 'ਚ ਮਸਾਲੇ ਪਾਵਾਂਗੇ। ਆਹ ਆਪਾਂ ਚਿੱਟਾ ਨਮਕ ਪਾਵਾਂਗੇ, ਆਹ ਆਪਾਂ ਕਾਲਾ ਨਮਕ ਪਾਵਾਂਗੇ, ਆਪਾਂ ਹਲਦੀ ਪਾਵਾਂਗੇ, ਆਪਾਂ ਲਾਲ ਮਿਰਚ ਪਾਵਾਂਗੇ, ਆਪਾਂ ਕਲੌਂਜੀ ਪਾਵਾਂਗੇ ਇੱਕ ਚਮਚਾ, ਇੱਕ ਚਮਚਾ ਆਪਾਂ ਪੀਲੀ ਰਾਈ ਪਾਵਾਂਗੇ, ਇੱਕ ਚਮਚਾ ਆਪਾਂ ਭੂਰੀ ਰਾਈ ਪਾਵਾਂਗੇ, ਇੱਕ ਚਮਚਾ ਆਪਾਂ ਮੇਥਿਆਂ ਦਾ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ। ਆਪਾਂ ਲੂਣ ਮਿਰਚ ਆਪਾਂ ਔਲੇ ਬਣਾਉਣ ਲੱਗੇ ਆਪਾਂ ਨਾਲ ਦੀ ਨਾਲ ਦੱਸਾਂਗੇ ਕਿੰਨਾ ਕੁ ਪਾਉਣਾ ਆਪਾਂ ਨਮਕ ਮਿਰਚ। ਕੜਾਹੀ 'ਚ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾ ਲਵਾਂਗੇ। 3 ਕੜਛੀਆਂ ਆਪਾਂ ਸਰ੍ਹੋਂ ਦੇ ਤੇਲ ਦੀਆਂ ਪਾਈਆਂ ਨੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਔਲੇ ਪਾ ਦੇਵਾਂਗੇ। ਔਲਿਆਂ ਨੂੰ ਆਪਾਂ ਸਲੋ ਗੈਸ ਤੇ ਆਪਾਂ 15 ਮਿੰਟ ਔਲਿਆਂ ਨੂੰ ਬਣਾਵਾਂਗੇ। ਗੈਸ ਆਪਾਂ ਘੱਟ ਕਰ ਦੇਵਾਂਗੇ। ਔਲਿਆਂ ਦੇ ਨਾਲ ਹੀ ਆਪਾਂ ਨਮਕ ਪਾ ਦੇਵਾਂਗੇ। ਨਾ ਆਪਾਂ ਔਲਿਆਂ ਨੂੰ ਉਬਾਲਾਂਗੇ। ਇੱਕ ਕੜਛੀ ਆਪਾਂ ਨਮਕ ਦੀ ਪਾਵਾਂਗੇ ਔਲਿਆਂ 'ਚ। ਔਲੇ ਬਣਾਉਣ ਲੱਗੇ ਆਪਾਂ ਨਾਲ ਹੀ ਨਮਕ ਪਾ ਦਈਏ, ਫਿਰ ਔਲਿਆਂ ਦੇ ਵਿੱਚ ਰਚ ਜਾਂਦਾ ਨਮਕ। ਬਹੁਤ ਟੇਸਟੀ ਔਲਿਆਂ ਦਾ ਅਚਾਰ ਇਸ ਤਰ੍ਹਾਂ ਬਣਦਾ। ਉੱਪਰੋਂ ਆਪਾਂ ਥਾਲੀ ਨਾਲ ਔਲਿਆਂ ਨੂੰ ਢੱਕ ਦੇਵਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਔਲਿਆਂ ਨੂੰ ਹਿਲਾਵਾਂਗੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਔਲਿਆਂ ਨੂੰ ਹਿਲਾ ਦੇਵਾਂਗੇ। ਔਲੇ ਆਪਾਂ 15 ਮਿੰਟ ਬਣਾ ਲਏ ਨਮਕ 'ਚ। ਜਦੋਂ ਆਪਣੇ ਔਲੇ ਥੋੜ੍ਹੇ ਜਿਹੇ ਨਰਮ ਹੋ ਜਾਣ, ਫਿਰ ਆਪਾਂ ਇਹਦੇ ਵਿੱਚ ਮਿਰਚਾਂ ਪਾਵਾਂਗੇ। ਹੁਣ ਆਪਾਂ ਮਿਰਚਾਂ ਪਾ ਦੇਵਾਂਗੇ ਇਹਦੇ ਵਿੱਚ।
ਜੇ ਆਪਾਂ ਪਹਿਲਾਂ ਮਿਰਚਾਂ ਪਾ ਦਈਏ ਤਾਂ ਮਿਰਚਾਂ ਜ਼ਿਆਦਾ ਬਣ ਜਾਂਦੀਆਂ ਨੇ। ਔਲਿਆਂ ਦੇ ਅਚਾਰ 'ਚ ਹਰੀ ਮਿਰਚ ਪਾਈ ਹੋਈ ਬਹੁਤ ਟੇਸਟੀ ਮਿਰਚ ਬਣਦੀ ਆ ਔਲਿਆਂ ਦੇ ਵਿੱਚ। ਇੱਕ ਰੋਟੀ ਦੀ ਬਜਾਏ ਆਪਾਂ ਦੋ ਰੋਟੀਆਂ ਖਾ ਲਵਾਂਗੇ ਅਚਾਰ ਦੇ ਨਾਲ। ਹੁਣ ਆਪਾਂ ਇਹਨਾਂ ਨੂੰ 5 ਮਿੰਟ ਹੋਰ ਬਣਾਵਾਂਗੇ। ਔਲਿਆਂ 'ਚ ਮਿਰਚਾਂ ਪਾ ਕੇ ਔਲਿਆਂ ਨੂੰ 5 ਮਿੰਟ ਹੋਰ ਬਣਾਵਾਂਗੇ ਆਪਾਂ। ਅੱਧੀ ਕੜਛੀ ਆਪਾਂ ਨਾਲ ਹੀ ਕਾਲੇ ਨਮਕ ਦੀ ਪਾ ਦੇਵਾਂਗੇ। ਮਿਰਚਾਂ ਦੇ ਨਾਲ ਹੀ ਨਮਕ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ ਮਿਰਚਾਂ ਪਾ ਕੇ। ਤੁਸੀਂ ਮੇਰੇ ਤਰੀਕੇ ਨਾਲ ਔਲਿਆਂ ਦਾ ਅਚਾਰ ਪਾ ਕੇ ਦੇਖਿਓ, ਬਹੁਤ ਟੇਸਟੀ ਇਸ ਤਰ੍ਹਾਂ ਅਚਾਰ ਬਣਦਾ, ਬਹੁਤ ਵਧੀਆ ਅਚਾਰ ਬਣਦਾ। ਉੱਪਰੋਂ ਆਪਾਂ ਢੱਕ ਦੇਵਾਂਗੇ, 5 ਮਿੰਟ ਹੋਰ ਬਣਾਵਾਂਗੇ ਆਪਾਂ ਅਚਾਰ ਨੂੰ। 5 ਮਿੰਟ ਆਪਾਂ ਮਿਰਚਾਂ ਪਾ ਕੇ ਔਲੇ ਬਣਾ ਲਏ। ਹੁਣ ਆਪਾਂ ਇਹਦੇ ਵਿੱਚ 1.5 ਚਮਚਾ ਹਲਦੀ ਦਾ ਪਾਵਾਂਗੇ। ਮਿਰਚ ਨਹੀਂ ਆਪਾਂ ਲਾਲ ਪਾਵਾਂਗੇ, ਆਪਣੀ ਹਰੀ ਮਿਰਚ ਪਾਈ ਹੋਈ ਹੈ। ਔਲਿਆਂ ਨੂੰ ਆਪਾਂ ਹਿਲਾ ਦੇਵਾਂਗੇ ਹਲਦੀ ਪਾ ਕੇ। ਹਲਦੀ ਪਾ ਕੇ ਆਪਾਂ 1 ਮਿੰਟ ਔਲਿਆਂ ਨੂੰ ਸੇਕ ਲਵਾ ਲਵਾਂਗੇ। ਹਲਦੀ ਪਾ ਕੇ ਆਪਾਂ 1 ਮਿੰਟ ਔਲੇ ਬਣਾ ਲਏ। ਔਲਿਆਂ ਨੂੰ ਆਪਾਂ ਸੇਕ ਲਵਾ ਲਿਆ। ਹੁਣ ਆਪਾਂ ਔਲਿਆਂ ਦੇ ਅਚਾਰ ਨੂੰ ਤੜਕਾ ਲਾਵਾਂਗੇ। ਗੈਸ ਤੇ ਆਪਾਂ ਤੜਕਾ ਪੈਨ ਰੱਖਾਂਗੇ। ਆਪਾਂ ਤੜਕਾ ਲਾਉਣ ਲਈ ਤੜਕਾ ਪੈਨ 'ਚ ਸਰ੍ਹੋਂ ਦਾ ਤੇਲ ਪਾਵਾਂਗੇ।
ਤੇਲ ਆਪਣਾ ਪੂਰੀ ਤਰ੍ਹਾਂ ਨਾਲ ਗਰਮ ਹੋ ਗਿਆ ਤੜਕਾ ਲਾਉਣ ਲਈ ਅਚਾਰ ਨੂੰ। ਗੈਸ ਆਪਾਂ ਬੰਦ ਕਰ ਦੇਵਾਂਗੇ ਹੁਣ। ਹੁਣ ਆਪਾਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ ਪਹਿਲਾਂ, ਫਿਰ ਆਪਾਂ ਮੇਥੇ ਪਾ ਦੇਵਾਂਗੇ। ਆਪਾਂ ਪੀਸ ਕੇ ਵੀ ਤੜਕਾ ਲਾ ਸਕਦੇ ਹਾਂ, ਆਪਾਂ ਪੀਸਾਂਗੇ ਨਹੀਂ, ਆਪਾਂ ਸਾਬਤੇ ਹੀ ਮਸਾਲੇ ਪਾਵਾਂਗੇ। ਰਾਈ ਪਾ ਦੇਵਾਂਗੇ, ਕਲੌਂਜੀ ਪਾ ਦੇਵਾਂਗੇ, ਬਰਾਊਨ ਰਾਈ ਪਾ ਦੇਵਾਂਗੇ। ਆਪਾਂ ਤੜਕੇ 'ਚ ਇਹਨੂੰ ਬਣਾ ਲਵਾਂਗੇ। ਤੜਕੇ 'ਚ ਮਸਾਲੇ ਆਪਣੇ ਬਣ ਗਏ। ਹੁਣ ਆਪਾਂ ਅਚਾਰ 'ਚ ਪਾ ਦੇਵਾਂਗੇ ਤੜਕੇ ਨੂੰ। ਤੜਕੇ ਨੂੰ ਅਚਾਰ 'ਚ ਮਿਕਸ ਕਰ ਲਵਾਂਗੇ ਆਪਾਂ ਸਾਰੇ। ਔਲਾ ਆਪਣੀ ਅੱਖਾਂ ਵਾਸਤੇ ਬਹੁਤ ਵਧੀਆ, ਆਪਣੇ ਪੇਟ ਲਈ ਬਹੁਤ ਵਧੀਆ। ਤੁਸੀਂ ਵੀ ਮੇਰੇ ਤਰੀਕੇ ਨਾਲ ਔਲੇ ਦਾ ਅਚਾਰ ਬਣਾ ਕੇ ਦੇਖਿਓ, ਬਹੁਤ ਵਧੀਆ ਅਚਾਰ ਬਣਦਾ। ਇਸ ਤਰ੍ਹਾਂ ਬਹੁਤ ਟੇਸਟੀ ਅਚਾਰ ਬਣਦਾ। ਔਲੇ ਆਪਣੇ ਬਣ ਗਏ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।